ਉਹ ਬੈਂਚ ਤੇ ਰੱਖ ਲੈਣੇ ਸੀ ਮਾਈਕ ਸਾਰੇ।
ਦੇਖੋ, ਅੱਜ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਡੈਲੀਗੇਸ਼ਨ, ਜਿਹਦੇ ਵਿੱਚ ਮੇਰੇ ਨਾਲ ਸਾਡੇ ਕੋਰ ਕਮੇਟੀ ਦੇ ਮੈਂਬਰ ਐਨ ਕੇ ਸ਼ਰਮਾ ਸਾਹਿਬ, ਸਾਡੇ ਲੀਗਲ ਵਿੰਗ ਦੇ ਪ੍ਰਧਾਨ ਸਾਹਿਬ ਸਰਦਾਰ ਅਰਸ਼ਦੀਪ ਸਿੰਘ ਕਲੇਰ ਸਾਹਿਬ, ਸਾਡੇ ਸਪੋਕਸਮੈਨ ਭੁੱਲਰ ਭੁੱਲਰ ਸਾਹਿਬ, ਸਾਬਕਾ ਚੇਅਰਮੈਨ ਸਾਡੇ ਸ਼ੂਗਰ ਫੈਡ ਦੇ ਐਸ ਐਸ ਵਾਲਾ ਜੀ ਤੇ ਨਾਲ ਐਡਵੋਕੇਟ ਸਾਹਿਬਾਨ Punjab and Haryana High Court ਦੇ, ਜਿਹੜੇ ਸਵੇਰ ਤੋਂ ਲੈ ਕੇ ਪਾਰਟੀ ਦਫ਼ਤਰ ਦੇ ਵਿੱਚ ਪੀੜਤ ਜਿਹੜੇ ਸਰਪੰਚ ਸਾਹਿਬਾਨ ਤੇ ਪੰਚਾਇਤ ਦੇ ਮੈਂਬਰ ਜਿਨ੍ਹਾਂ ਦੇ ਨਾਮਜ਼ਦਗੀ ਪੱਤਰ ਰੱਦ ਕਰ ਦਿੱਤੇ, ਜਿਹੜੇ ਉਹਨਾਂ ਦੇ ਕੇਸ ਤਿਆਰ ਕਰ ਰਹੇ ਆ, ਉਹ ਵੀ ਵਕੀਲ ਸਾਹਿਬਾਨ ਤੇ ਨਾਲ ਕਈ ਪ੍ਰਭਾਵਿਤ ਜਿਹੜੇ ਲੋਕ ਨੇ, ਉਮੀਦਵਾਰ ਜਿਹੜੇ ਸਨ, ਸਾਰੇ ਅਸੀਂ ਸੂਬੇ ਦੇ ਚੋਣ ਕਮਿਸ਼ਨਰ ਸਾਹਿਬ ਨੂੰ ਮਿਲ ਕੇ ਆਏ। ਪਹਿਲੀ ਤਾਂ ਗੱਲ ਹੈ, ਅੰਧੇਰਗਰਦੀ ਏਡੇ ਵੱਡੇ ਪੱਧਰ ਦੇ ਉੱਤੇ ਹੋਈ ਹੈ ਕਿ ਉਹਨੂੰ ਅੱਖਰਾਂ ਦੇ ਵਿੱਚ ਬਿਆਨ ਕਰਨਾ ਜਿਹੜਾ ਸਾਡੇ ਵਾਸਤੇ ਉਹ ਬਹੁਤ ਮੁਸ਼ਕਲ ਹੈ, ਕਿਉਂਕਿ ਜਿਸ ਲੈਵਲ ਦੇ ਉੱਤੇ ਪੰਜਾਬ ਦੇ ਵਿੱਚ ਨਾਮਜ਼ਦਗੀ ਪੱਤਰ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਦੇ ਰੱਦ ਕੀਤੇ ਆ, ਉਹ ਬਹੁਤ ਹੀ ਹੈਰਾਨ ਕਰਨ ਵਾਲੇ ਅੰਕੜੇ ਆ। ਹਾਲੇ ਅਫੀਸ਼ੀਅਲ ਕੋਈ ਡਾਟਾ ਸਾਨੂੰ ਮਿਲਿਆ ਨਹੀਂ ਹੈ, ਪਰ ਅਸੀਂ ਆਪਣੇ ਪੱਧਰ ਦੇ ਉੱਤੇ ਜਦੋਂ ਸਾਨੂੰ ਫੀਲਡ ਦੇ ਉੱਤੋਂ ਰਿਪੋਰਟਾਂ ਆ ਰਹੀਆਂ ਆ, ਸ਼ਰਮਾ ਸਾਹਿਬ ਦਾ ਹਲਕਾ ਚੰਡੀਗੜ੍ਹ ਦੇ ਸਭ ਤੋਂ ਨੇੜੇ ਆ ਤੇ ਇਹਨਾਂ ਦੇ ਹਲਕੇ ਦੇ ਵਿੱਚ ਹੀ ਇਕਾਨਵੇਂ ਸਰਪੰਚਾਂ ਦੇ ਤੇ ਦੋ ਸੌ ਚਾਰ ਪੰਚਾਇਤ ਮੈਂਬਰਾਂ ਦੇ ਜਿਹੜੇ ਆ, ਉਹ ਆ ਜਿਹੜਾ ਚੰਡੀਗੜ੍ਹ ਦੇ ਜਿਹੜਾ ਇਲੈਕਸ਼ਨ ਕਮਿਸ਼ਨ ਦੇ ਸਭ ਤੋਂ ਨੇੜੇ ਦਾ ਹਲਕਾ, ਉਹਦੇ ਵਿੱਚ ਹੀ ਇੰਨੇ ਵੱਡੀ ਗਿਣਤੀ ਦੇ ਵਿੱਚ ਇੱਕ ਹਲਕੇ ਦੇ ਵਿੱਚ ਨੋਮੀਨੇਸ਼ਨ ਪੱਤਰ ਰੱਦ ਹੋਏ। ਔਰ ਸਾਰੇ ਪੰਜਾਬ ਦੇ ਵਿੱਚੋਂ ਮੈਂ ਜਿੰਨਾ ਕੁ ਡਾਟਾ ਆਪਣੇ ਪੱਧਰ ਤੇ ਇਕੱਠਾ ਕਰ ਚੁੱਕਿਆ, ਕਿਉਂਕਿ ਚੋਣ ਕਮਿਸ਼ਨ ਵੱਲੋਂ ਹਾਲੇ ਕੋਈ ਡਾਟਾ ਜਾਰੀ ਨਹੀਂ ਹੋਇਆ। ਇੱਕ ਗੱਲ ਦਾ ਮੈਨੂੰ ਅਫਸੋਸ ਹੈ ਕਿ ਜਿਹੜੀ ਸ਼ਡਿਊਲ ਹੁੰਦੀ ਹੈ ਇਲੈਕਸ਼ਨ ਦੀ, ਉਹਦੀ ਬੜੀ ਸਖਤੀ ਦੇ ਨਾਲ ਹਮੇਸ਼ਾ ਅਸੀਂ ਦੇਖਦੇ ਹਾਂ ਕਿ ਪਾਲਣਾ ਕੀਤੀ ਜਾਂਦੀ ਹੈ, ਪਰ ਐਤਕੀ ਬਹੁਤ ਢਿੱਲਾ ਕੰਮ ਹੈ ਇਸ ਗੱਲ ਤੇ ਕਿ ਪੰਜ ਤਰੀਕ ਦੀ ਸਕਰੂਟਨੀ ਹੋ ਚੁੱਕੀ ਹੈ, ਪੜਤਾਲ ਕਾਗਜ਼ਾਂ ਦੀ ਹੋ ਚੁੱਕੀ ਹੈ, ਪੰਜ ਰਾਤ ਤੱਕ ਸਾਰੀਆਂ ਲਿਸਟਾਂ ਇਲੈਕਸ਼ਨ ਕਮਿਸ਼ਨ ਕੋਲੇ ਪਹੁੰਚ ਜਾਣੀਆਂ ਚਾਹੀਦੀਆਂ ਸੀ ਜਦੋਂ ਵੀ ਉੱਥੇ ਪ੍ਰੋਸੈਸ ਖਤਮ ਹੋਵੇ, ਪਰ ਹਾਲੇ ਤੱਕ ਖੁੱਲ੍ਹਾ ਕੰਮ ਚੱਲਦਾ ਪਿਆ। ਅੱਜ ਲਿਸਟ ਹੋਰ ਲੱਗਦੀ ਹੈ ਤੇ ਅਗਲੇ ਦਿਨ ਲਿਸਟ ਜਿਹੜੀ ਹੈ ਉੱਥੇ ਹੋਰ ਲੱਗ ਜਾਂਦੀ ਹੈ। ਜਿਹੜਾ ਪਹਿਲਾ ਬੰਦਾ ਯੋਗ ਸੀ ਉਹ ਅਯੋਗ ਹੋ ਜਾਂਦਾ, ਜਿਹੜਾ ਅਯੋਗ ਹੁੰਦਾ ਉਹ ਅਗਲੇ ਦਿਨ ਯੋਗ ਹੋ ਜਾਂਦਾ। ਅਸੀਂ ਉਹ ਆਰਡਰ ਵੀ ਜਿਹੜੇ ਦੋ ਦੋ ਨੇ ਉਹ ਕਮਿਸ਼ਨਰ ਸਾਹਿਬ ਨੂੰ ਦਿਖਾਏ ਆ ਕਿ ਆਹ ਹਾਲਤ ਹੈ, ਦੱਸੋ ਇਹਦਾ ਜਵਾਬ ਕੀ ਹੈ, ਕਿ ਉਹੀ ਅਫਸਰ ਅੱਜ ਲਿਸਟ ਲਾ ਰਿਹਾ ਕਿ ਆਹ ਬੰਦੇ ਜਿਹੜੇ ਆ ਇਹ ਯੋਗ ਪਾਏ ਗਏ ਤੇ ਅਗਲੇ ਦਿਨ ਉਹਨਾਂ ਦੇ ਵਾਰਡ ਬਦਲ ਕੇ ਤੇ ਉਹਨਾਂ ਦੇ ਨਵੀਂ ਲਿਸਟ ਜਿਹੜੀ ਹੈ ਲਾ ਦਿੱਤੀ ਜਾਂਦੀ ਆ। ਜੇ ਕਮਿਸ਼ਨ ਨੂੰ ਟਾਈਮ ਸਿਰ ਜਿਹੜੀ ਹੈ ਕੰਪਲਾਈਂਸ ਹੋ ਜਾਂਦੀ ਆਰਡਰ ਦੀ, ਤੇ ਇਹ ਜਿਹੜੀ ਧੱਕੇਸ਼ਾਹੀ ਤੇ ਜਿਹੜੀ ਚੋਰ ਬਜ਼ਾਰੀ ਹੁਣ ਤੱਕ ਪਿਛਲੇ ਦਰਵਾਜ਼ਿਓਂ ਚੱਲ ਰਹੀ ਆ, ਇਹ ਜਿਹੜੀ ਚੀਜ਼ ਹੈ ਇਹ ਘੱਟੋ ਘੱਟ ਰੁਕ ਸਕਦੀ ਸੀ। ਹੁਣ ਨਿਰਾਸ਼ਤਾ ਦਾ ਪੱਧਰ ਜਿਹੜਾ ਉਹ ਇੱਥੇ ਤੱਕ ਫੈਲਿਆ ਹੋਇਆ, ਸ਼ਰਮਾ ਸਾਹਿਬ ਵਿਸਤਾਰ ਚ ਦੱਸ ਦੇਣਗੇ। ਇੱਕ ਕੁਰਲੀ ਪਿੰਡ ਆ, ਉੱਥੇ ਸਾਰੇ ਆਪੋਜੀਸ਼ਨ ਦੇ ਸਰਪੰਚਾਂ ਦੇ ਪੇਪਰ ਜਿਹੜੇ ਆ ਉਹ ਰੱਦ ਕਰ ਦਿੱਤੇ। ਇੱਕ ਬੰਦਾ ਇਕੱਲਾ ਆਮ ਆਦਮੀ ਪਾਰਟੀ ਵਾਲਿਆਂ ਦਾ ਰਹਿ ਗਿਆ ਸਰਪੰਚ, ਤੇ ਜਦੋਂ ਸਾਰੇ ਪਿੰਡ ਨੇ ਦੇਖਿਆ ਕਿ ਇਹ ਤਾਂ ਬੇੜਾ ਗਰਕ ਹੋ ਗਿਆ, ਤੇ ਜਿੰਨੇ ਵੱਖ-ਵੱਖ ਪਾਰਟੀਆਂ ਦੇ ਬੰਦਿਆਂ ਨੇ ਮੈਂਬਰ ਪੰਚਾਇਤ ਦੇ ਫਾਰਮ ਭਰੇ ਸੀ, ਅੱਜ ਸਾਰਿਆਂ ਨੇ ਆਪਣੇ ਜਿਹੜੇ ਵਿਡਰਾ ਕਰ ਲਏ ਤੇ ਸਾਰਾ ਪਿੰਡ ਇਲੈਕਸ਼ਨ ਤੋਂ ਬਾਹਰ ਹੋ ਗਿਆ। ਮੈਂ ਸਮਝਦਾ ਕਿ ਪੰਜਾਬ ਵਾਸਤੇ, ਸਾਡੇ ਸੂਬੇ ਵਾਸਤੇ ਇਹ ਬਹੁਤ ਹੀ ਸ਼ਰਮ ਵਾਲੀ ਘਟਨਾ ਕਿ ਇੱਕ ਪਿੰਡ ਨੇ ਇਲੈਕਸ਼ਨ ਦਾ ਜਿਹੜਾ ਸਾਡਾ ਸਿਸਟਮ ਹੈ ਉਹਦੇ ਤੇ ਬੇਵਿਸ਼ਵਾਸੀ ਜਿਹੜੀ ਹੈ ਅਫੀਸ਼ੀਅਲ ਲੈਵਲ ਤੇ ਪ੍ਰਗਟ ਕਰ ਦਿੱਤੀ ਹੈ। ਇਦਾਂ ਮਾੜੇ ਹਾਲਾਤ ਜਦੋਂ ਹੁੰਦੇ ਸੀ ਅੱਸੀ ਦੇ ਵਿੱਚ, ਉਦੋਂ ਤਾਂ ਸੁਣਦੇ ਸੀ, ਪਰ ਅੱਜ ਦੇ ਹਾਲਾਤ ਦੇ ਵਿੱਚ ਸਾਰੇ ਦੇ ਸਾਰੇ ਲੋਕੀ ਆਪਣੇ ਨਾਮਜ਼ਦਗੀ ਪੱਤਰ ਵਾਪਸ ਲੈ ਜਾਣ, ਭਈ ਇਲੈਕਸ਼ਨ ਲੜਨ ਦਾ ਫਾਇਦਾ ਕੋਈ ਨਹੀਂ, ਇੱਥੇ ਧਾਂਦਲੀਆਂ ਇਸ ਕਦਰ ਹੁੰਦੀਆਂ ਨੇ। ਤੇ ਮੈਂ ਸਮਝਦਾ ਇਲੈਕਸ਼ਨ ਕਮਿਸ਼ਨ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਬੜਾ ਵੱਡਾ ਪ੍ਰਸ਼ਨ ਮਾਰਕ ਹੈ ਔਰ ਇਹ ਸੂਬੇ ਦੀ ਸਰਕਾਰ ਦੇ ਉੱਤੇ ਵੀ ਵੀ ਕਿਸ ਪੱਧਰ ਤੱਕ ਧੱਕੇਸ਼ਾਹੀਆਂ ਜਿਹੜੀਆਂ ਹੋ ਰਹੀਆਂ ਨੇ, ਇਹ ਉਹਦੇ ਵਾਸਤੇ ਵੀ ਬਹੁਤ ਵੱਡਾ ਜਿਹੜਾ ਇਹ ਕੁਐਸਚਨ ਦਾ ਮਾਰਕ ਹੈ। ਆ ਸਾਡੇ ਨਾਲ ਚੱਪੜਚਿੜੀ ਤੋਂ ਸਾਬਕਾ ਸਰਪੰਚ ਨੇ ਬੀਬੀ ਜੀ ਜਸਬੀਰ ਕੌਰ ਜੀ, ਰਾਜਵੀਰ ਕੌਰ ਜੀ, ਇਹ ਇੱਥੇ ਹਾਜ਼ਰ ਨੇ। ਇਹ ਸਾਬਕਾ ਸਰਪੰਚ ਵੀ ਨੇ। ਅਸੀਂ ਧਾਰਨਾ ਅੱਜ ਕੁਝ ਲੈ ਕੇ ਆਏ ਸੀ ਕਮਿਸ਼ਨ ਦੇ ਕੋਲੇ। ਇਹਨਾਂ ਦੇ ਘਰ ਪਾਣੀ ਦਾ ਕਨੈਕਸ਼ਨ ਨਹੀਂ ਹੈਗਾ।
ਇਹਨਾਂ ਦੇ ਪੇਪਰ ਰੱਦ ਹੋਏ ਆ ਕਿ ਤੁਸੀਂ ਜਿਹੜੀ ਹੈ ਵਾਟਰ ਸਪਲਾਈ ਦੀ ਐਨਓਸੀ ਨਹੀਂ ਲਾਈ, ਘਰ ਕਨੈਕਸ਼ਨ ਹੀ ਹੈ ਨਹੀਂ, ਟੂਟੀ ਹੈ ਨਹੀਂ, ਆਪਣੀ ਮੋਟਰ ਆ ਤੇ ਉਹਦੇ ਤੇ ਨਲਕੇ ਦੇ ਉੱਤੇ ਉਹ ਚੱਲਦੀ ਆ, ਤੇ ਜਿਹਦੇ ਕੋਲੇ ਵਾਟਰ ਸਪਲਾਈ ਦਾ ਕਨੈਕਸ਼ਨ ਨਹੀਂ, ਉਹਨੇ ਨਾਲ ਨੋ ਡਿਊ ਦਾ ਜਿਹੜਾ ਐਫੀਡੈਵਿਟ ਆ ਫਿਰ ਲਾਇਆ ਹੋਇਆ, ਤੇ ਸਾਬਕਾ ਸਰਪੰਚ ਆ ਤੇ ਉਹਦੇ ਕਾਗਜ਼ ਜਿਹੜੇ ਆ ਉਹ ਹੁਕਮ ਆ ਗਿਆ ਸਰਕਾਰ ਦਾ ਤੇ ਉਹਦੇ ਕਾਗਜ਼ ਜਿਹੜੇ ਆ ਬੀਬੀ ਦੇ ਉਹ ਰੱਦ ਕਰ ਦਿੱਤੇ ਗਏ। ਇਸ ਕਰਕੇ ਅਸੀਂ ਤੇ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਕੇ ਆਏ ਆ ਕਿ ਹਾਲਾਤ ਬਹੁਤ ਬਦਤਰ ਹੋ ਗਏ। ਅਸੀਂ ਪਹਿਲਾਂ ਵੀ ਮੋਗੇ ਦੀਆਂ, ਧਰਮਕੋਟ ਦੀਆਂ ਸਬੂਤਾਂ ਸਹਿਤ ਅਸੀਂ ਲਿਸਟਾਂ ਦੇ ਕੇ ਗਏ ਸੀ ਵੀ ਉੱਥੇ ਗੋਲੀਆਂ ਚੱਲੀਆਂ, ਉੱਥੇ ਲੋਕਾਂ ਨੂੰ ਲਾਈਨਾਂ ਦੇ ਵਿੱਚ ਖੜਿਆਂ ਦੇ ਉੱਤੇ ਅਟੈਕ ਹੋਏ ਆ, ਉੱਥੇ ਨਾਮਜ਼ਦਗੀ ਪੱਤਰ ਲੋਕਾਂ ਦੇ ਪਾੜ ਦਿੱਤੇ ਗਏ ਆ, ਪਰ ਹਾਲੇ ਤੱਕ ਉੱਥੇ ਕੋਈ ਕਾਰਵਾਈ ਨਹੀਂ ਹੋਈ। ਤੇ ਅੱਜ ਵੀ ਅਸੀਂ ਫਿਰ ਬੇਨਤੀ ਕੀਤੀ ਹੈ ਕਿ ਇਹ ਜਿਹੜੀ ਏਡੇ ਵੱਡੇ ਪੱਧਰ ਦੇ ਉੱਤੇ ਨਾਮਜ਼ਦਗੀ ਪੱਤਰ ਰੱਦ ਹੋਏ ਆ, ਇਹ ਡਾਟਾ ਗੁਪਤ ਕਿਉਂ ਰੱਖਿਆ ਜਾ ਰਿਹਾ? ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ। ਉਹ ਜਨਤਕ ਆਉਣਾ ਚਾਹੀਦਾ ਤਾਂ ਜੋ ਘੱਟੋ ਘੱਟ ਪਤਾ ਤਾਂ ਲੱਗੇ ਕਿ ਕਿੰਨੇ ਪਰਸੈਂਟ ਹੇਰਾਫੇਰੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਹੋ ਰਹੀ ਹੈ। ਇਸ ਕਰਕੇ ਕਮਿਸ਼ਨਰ ਸਾਹਿਬ ਨੂੰ ਵੀ ਬੇਨਤੀ ਕਰਕੇ ਆਇਆ ਵੀ ਡਾਟਾ ਤਾਂ ਦਿਓ ਭਾਈ, ਔਰ ਤੁਹਾਨੂੰ ਵੀ ਮੀਡੀਆ ਵਾਲਿਆਂ ਨੂੰ ਬੇਨਤੀ ਕਰਦਾ ਕਿ ਉਹਨਾਂ ਨੂੰ ਪੁੱਛੋ ਵੀ ਹਰ ਜ਼ਿਲ੍ਹੇ ਦੇ ਵਿੱਚ ਕਿੰਨੇ ਨੋਮੀਨੇਸ਼ਨ ਫਾਈਲ ਹੋਏ, ਇਹ ਡਾਟਾ ਤਾਂ ਆ ਗਿਆ, ਪਰ ਕਿੰਨੇ ਕਿੰਨੇ ਰੱਦ ਹੋਏ ਇਹ ਡਾਟਾ ਹਾਲੇ ਤੱਕ ਨਹੀਂ ਆਇਆ। ਇਹ ਪੰਜ ਤਰੀਕ ਸ਼ਾਮ ਨੂੰ ਹੀ ਆਉਣਾ ਚਾਹੀਦਾ ਸੀ, ਪਰ ਚਲੋ ਅੱਜ ਸੱਤ ਹੋ ਗਈ ਆ। ਇਹ ਡਾਟਾ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜਾ ਕਰੋ। ਔਰ ਅਗਲੀ ਅਸੀਂ ਬੇਨਤੀ ਕਰਕੇ ਆਏ ਆ ਕਿ ਜੇ ਤੁਸੀਂ ਐਕਸ਼ਨ ਨਾ ਲਿਆ ਇਹੋ ਜਿਹੇ ਆਰਓ ਦੇ ਉੱਤੇ ਜਿਨ੍ਹਾਂ ਨੇ ਧੱਜੀਆਂ ਉਡਾਤੀਆਂ, ਆ ਮੇਰੇ ਨਾਲ ਚੇਅਰਮੈਨ ਸਾਹਿਬ ਖੜੇ ਆ, ਇਹਨਾਂ ਦੇ ਪਿੰਡ ਦੇ ਵਿੱਚ ਦੂਜੇ ਪਿੰਡਾਂ ਤੋਂ ਲਿਆ ਕੇ ਵੋਟਰ ਤੇ ਉਹਨੂੰ ਸਰਪੰਚ ਬਣਾਤਾ ਗਿਆ। ਜਿਹੜੀ ਬੀਐਲਓ ਹੈ ਉਹ ਲਿਖ ਰਹੀ ਹੈ ਕਿ ਮੈਂ ਇਸ ਲਿਸਟ ਨੂੰ ਤਸਦੀਕ ਨਹੀਂ ਕਰਦੀ, ਇਹ ਵੋਟਾਂ ਜਾਇਜ਼ ਨਹੀਂ ਹੈ, ਡੀਸੀ ਨੂੰ ਲਿਖ ਕੇ ਭੇਜ ਰਹੀ ਹੈ, ਤੇ ਫਿਰ ਵੀ ਦੂਜੇ ਪਿੰਡੋਂ ਲਿਆ ਕੇ ਬੰਦਾ ਤੇ ਇੱਥੇ ਵਾਲਿਆਂ ਦੇ ਸਾਰੇ ਨਾਮਜ਼ਦਗੀ ਪੱਤਰ ਰੱਦ ਕਰਕੇ ਤੇ ਮੈਮੋ ਜਿਹੜਾ ਮੈਮੋਵਾਲ ਪਿੰਡ ਆ ਬਟਾਲੇ ਦੇ ਕੋਲ, ਸਾਰੇ ਹੀ ਬਟਾਲੇ ਦੇ ਜਿਹੜੇ ਪਿੰਡ ਨੇ ਲਾਗੇ ਚਾਗੇ ਬਿਆਸੀ ਪਿੰਡ ਆ, ਸਾਰੇ ਥਾਵਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਇਸੇ ਤਰ੍ਹਾਂ ਹੀ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਰੱਦ ਹੋਏ।
ਨਵਾਂ ਪਿੰਡ ਮਹਿਮੋਵਾਲ, ਬਿਆਸੀ।
ਇਸ ਕਰਕੇ ਅਸੀਂ ਹੁਣ ਕਮਿਸ਼ਨਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਜੇ ਤਾਂ ਆਹੀ ਕੁਝ ਰਹਿਣਾ ਫਿਰ ਐਵੇਂ ਬੰਦੇ ਕਾਹਨੂੰ ਮਰਵਾਈ ਜਾਣੇ ਆ। ਆ ਕਿੰਨੀਆਂ ਗੋਲੀਆਂ ਤੇ ਨਾਮਜ਼ਦਗੀਆਂ 'ਚ ਚੱਲ ਗਈਆਂ, ਤੇ ਜੇ ਇਨਸਾਫ ਹੀ ਨਾ ਹੋਇਆ ਤੇ ਫਿਰ ਇਲੈਕਸ਼ਨ ਵਾਲੇ ਦਿਨ ਕੀ ਹਾਲ ਹੋਊਗਾ ਆਪਾਂ ਸੋਚ ਸਕਦੇ ਹਾਂ। ਇਸ ਕਰਕੇ ਉਹਨਾਂ ਨੂੰ ਕਿਹਾ ਕਿ ਅਬਜ਼ਰਵਰ ਲਾਓ ਸਭ ਥਾਵਾਂ ਦੇ ਉੱਤੇ, ਵੀਡੀਓਗ੍ਰਾਫੀ ਹੰਡਰਡ ਪਰਸੈਂਟ ਹਰ ਪੋਲਿੰਗ ਬੂਥ ਦੀ ਕਰੋ।
ਤਾਂ ਜੋ ਜਿੱਥੇ ਵੀ ਕਿਤੇ ਜਿਹੜੀ ਹੈ ਕੋਈ ਗੁੰਜਾਇਸ਼ ਹੋਵੇ ਹੇਰਾਫੇਰੀ ਦੀ, ਤੇ ਘੱਟੋ ਘੱਟ ਰਿਕਾਰਡਿੰਗ ਉਹਦੀ ਹੋ ਸਕੇ। ਪਰ ਇਹ ਹੁਣ ਇਲੈਕਸ਼ਨ ਕਮਿਸ਼ਨ ਤੇ ਹੈ, ਕਿਉਂਕਿ ਉਹ ਕਾਫੀ ਬੇਵਸੀ ਹਰ ਗੱਲ ਦੇ ਉੱਤੇ ਜ਼ਾਹਰ ਕਰਦੇ ਆ। ਪਰ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਗਰਾਸ ਰੂਟ ਲੈਵਲ ਦੀ ਡੈਮੋਕ੍ਰੇਸੀ ਹੈ, ਇਹਨੂੰ ਬਚਾ ਕੇ ਰੱਖਣਾ ਬਹੁਤ ਜ਼ਰੂਰੀ ਹੈ। ਕਮਿਸ਼ਨ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਸਰਕਾਰ ਤਾਂ ਚੱਲੀ ਹੋਈ ਹੈ ਮਰਡਰ ਕਰਨ ਵਾਸਤੇ ਡੈਮੋਕ੍ਰੇਸੀ ਦਾ। ਤੇ ਇਸ ਕਰਕੇ ਅਸੀਂ ਬਤੌਰ ਪੋਲੀਟੀਕਲ ਪਾਰਟੀ ਜੋ ਸਾਡਾ ਰੋਲ ਬਣਦਾ ਉਹ ਅਸੀਂ ਕਰ ਰਹੇ ਹਾਂ ਤੇ ਅਸੀਂ ਪੰਜਾਬ ਦੀ ਜਨਤਾ ਦੇ ਨਾਲ ਖੜਾਂਗੇ। ਮੈਂ ਸਾਰੇ ਵਕੀਲ ਸਾਹਿਬਾਨ ਦਾ ਧੰਨਵਾਦ ਕਰਦਾ, ਕਿੰਨੇ ਬਿਜ਼ੀ ਵਕੀਲ ਨੇ ਹਾਈ ਕੋਰਟ ਦੇ ਸਾਰੇ, ਪਰ ਅੱਜ ਸਾਰੇ ਦੇ ਸਾਰੇ ਸਾਡੇ ਨਾਲ ਬੈਠੇ ਰਹੇ ਆ ਲੋਕਾਂ ਦੀ ਗੱਲ ਸੁਣਨ ਵਾਸਤੇ। ਤੇ ਕੱਲ ਦਾ ਦਿਨ ਵੀ ਸ਼੍ਰੋਮਣੀ ਅਕਾਲੀ ਦਲ ਦੇ ਹੈੱਡ ਆਫਿਸ ਅਠਾਈ ਸੈਕਟਰ ਦੇ ਵਿੱਚ ਫੇਰ ਦੁਬਾਰਾ ਗਿਆਰਾਂ ਵਜੇ ਤੋਂ ਲੈ ਕੇ ਬੈਠਣਗੇ। ਪਰ ਅਸੀਂ ਕਮਿਸ਼ਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਸਾਰੇ ਜਿਹੜੇ ਗਲਤ ਰੱਦ ਹੋਏ ਆ, ਇਹਨਾਂ ਦੀ ਪੜਤਾਲ ਕਰਾ ਕੇ ਜਿਹੜੇ ਕਾਗਜ਼ ਸਹੀ ਨੇ ਉਹਨਾਂ ਨੂੰ ਚੋਣ ਲੜਾਈ ਜਾਵੇ, ਕਿਉਂਕਿ ਇਦਾਂ ਨਿਰਾਸ਼ਤਾ ਫੈਲਦੀ ਹੈ, ਇਦਾਂ ਸਿਸਟਮ ਦੇ ਵਿੱਚ ਬੇਵਿਸ਼ਵਾਸੀ ਹੁੰਦੀ ਹੈ। ਤੇ ਜਿਹੜੇ ਸਾਡੇ ਸ਼ਰਮਾ ਸਾਹਿਬ ਨੇ, ਉਹ ਜਿਹੜੇ ਇਹਨਾਂ ਦੇ ਕੇਸ ਨੇ ਸਪੈਸੀਫਿਕ, ਉਹ ਤੁਹਾਨੂੰ ਜਾਣਕਾਰੀ ਦੇਣਗੇ। ਫਿਰ ਬਾਕੀ ਜਿਹੜੀ ਕਾਨੂੰਨੀ ਪ੍ਰਕਿਰਿਆ ਅਸੀਂ ਕਿਵੇਂ ਤਿਆਰ ਕਰ ਰਹੇ ਹਾਂ।
ਇਹਨਾਂ ਨੇ ਸੰਵਿਧਾਨ ਬਣਾਇਆ, ਹਰ ਇੱਕ ਚੀਜ਼ ਦੀ ਇੱਕ ਪ੍ਰਕਿਰਿਆ ਡਿਫਾਈਨਡ ਹੈ। ਪੰਚਾਇਤੀ ਰਾਜ ਐਕਟ ਹੈ, ਇਲੈਕਸ਼ਨ ਕਮਿਸ਼ਨ ਹੈ, ਜਿਨ੍ਹਾਂ ਦਾ ਕੰਮ ਹੈ ਕਿ ਇਲੈਕਸ਼ਨ ਕਮਿਸ਼ਨ ਇੱਕ ਸੂਤਰਧਾਰ ਹੈ ਫ੍ਰੀ ਤੇ ਫੇਅਰ ਇਲੈਕਸ਼ਨ ਕਰਾਉਣ ਦੇ ਲਈ। ਔਰ ਅੱਜ ਸਵੇਰ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਲੀਗਲ ਟੀਮ ਹੈ, ਉਹ ਸੀਨੀਅਰ ਲੀਡਰਸ਼ਿਪ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਪਾਰਟੀ ਦਫ਼ਤਰ ਦੇ ਵਿੱਚ ਬੈਠੇ ਹਾਂ। ਤੇ ਸਭ ਤੋਂ ਵੱਧ ਜਿਹੜੀ ਚੀਜ਼ ਨੇ ਹੈਰਾਨ ਕੀਤਾ ਕਿ ਨੱਬੇ ਪਰਸੈਂਟ ਪਿੰਡਾਂ ਦੇ ਵਿੱਚ ਇਹ ਹੈ ਕਿ ਜੇ ਚੌਦਾਂ ਬੰਦਿਆਂ ਨੇ ਨੋਮੀਨੇਸ਼ਨ ਫਾਈਲ ਕੀਤਾ, ਇੱਕ ਬੰਦਾ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਜਾਂ ਉਹਨਾਂ ਦੇ ਐਮਐਲਏ ਦਾ ਕਿਸੇ ਦਾ ਸੱਜਾ ਹੱਥ ਹੈ, ਉਹਨੂੰ ਛੱਡ ਕੇ ਬਾਕੀ ਤੇਰਾਂ ਚੌਦਾਂ ਜਿੰਨੇ ਹੋਰ ਬੰਦੇ ਸੀ, ਸਾਰਿਆਂ ਦੇ ਹੀ ਕਾਗਜ਼ ਰਿਜੈਕਟ ਕੀਤੇ ਗਏ ਨੇ। ਸੋ ਬੜਾ ਵੱਡਾ ਇੱਕ ਇਹ ਸ਼ੰਕਾ ਖੜਾ ਹੋ ਜਾਂਦਾ, ਕਿਉਂਕਿ ਅੱਜ ਕੱਲ ਤਾਂ ਕਾਗਜ਼ ਵੀ ਹਰ ਇੱਕ ਵਕੀਲ ਸਾਹਿਬਾਨਾਂ ਤੋਂ ਪੜਾਉਂਦਾ। ਸੋ ਕੀ ਆਮ ਆਦਮੀ ਪਾਰਟੀ ਦੇ ਐਮਐਲਏ ਤੋਂ ਕਿਹੜੀ ਐਸੀ ਉਹਨਾਂ ਦੀ ਕੋਠੀ ਤੋਂ ਗੁੜਤੀ ਮਿਲਦੀ ਹੈ ਕਿ ਇਕੱਲਾ ਇੱਕੋ ਬੰਦਾ ਸਹੀ ਕਾਗਜ਼ ਭਰ ਸਕਦਾ, ਬਾਕੀ ਪੰਜਾਬ ਦੇ ਵਿੱਚ ਕਿਸੇ ਨੂੰ ਪਤਾ ਹੀ ਨਹੀਂ ਕਿ ਕਾਗਜ਼ ਕਿਸ ਤਰੀਕੇ ਭਰਨੇ ਨੇ? ਸੋ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕਰਕੇ ਕਾਨੂੰਨ ਨੂੰ ਛਿੱਕੇ ਟੰਗਿਆ ਜਾ ਰਿਹਾ। ਦੇਖੋ, ਸੈਕਸ਼ਨ ਇਕਤਾਲੀ ਹੈ ਜਿਹੜਾ ਪੰਚਾਇਤੀ ਰਾਜ ਐਕਟ ਦਾ, ਉਹ ਬੜਾ ਸਪੈਸੀਫਿਕ ਕਹਿੰਦੇ ਨੇ ਕਿ ਅਗਰ ਕਿਸੇ ਦੇ ਕਾਗਜ਼ਾਂ ਦੇ ਵਿੱਚ ਕੋਈ ਕਮੀ ਹੈ ਤਾਂ ਆਰਓ ਉਹਨੂੰ ਨੋਟਿਸ ਕੱਢੂਗਾ, ਨੋਟਿਸ ਕੱਢ ਕੇ ਉਹਨੂੰ ਬੁਲਾਇਆ ਜਾਊਗਾ, ਉਹਦੀ ਸੁਣਵਾਈ ਕੀਤੀ ਜਾਊ, ਫਿਰ ਉਹਦੇ ਕਾਗਜ਼ ਨੇ ਅਗਰ ਉਹ ਕੋਈ ਚੀਜ਼ ਉਹਦੀ ਉਹ ਆਪਣੀ ਔਨ ਰਿਕਾਰਡ ਪੂਰੀ ਕਰਨੀ ਚਾਹੁੰਦਾ ਤਾਂ ਕਰ ਦੇਣੀ ਹੈ, ਅਗਰ ਉਹ ਫਿਰ ਵੀ ਨਹੀਂ ਕਰ ਪਾਉਂਦਾ ਫਿਰ ਉਹਦੇ ਰਿਜੈਕਟ ਕਰੂ। ਔਰ ਤੁਸੀਂ ਹੈਰਾਨ ਹੋ ਜਾਓਗੇ ਕਿ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਅਯੋਗ ਕਰਾਰ ਦਿੱਤਾ ਜਾ ਰਿਹਾ ਹੈ, ਜਿਨ੍ਹਾਂ ਦੇ ਕਾਗਜ਼ ਰਿਜੈਕਟ ਕੀਤੇ ਜਾ ਰਹੇ ਨੇ, ਕਿਤੇ ਵੀ ਸੈਕਸ਼ਨ ਇਕਤਾਲੀ ਦੀ ਕੰਪਲਾਈਂਸ ਹੀ ਨਹੀਂ ਹੋਈ, ਜਿਹਦੇ ਬਿਹਾਫ ਤੇ ਹੁਣ ਅਸੀਂ ਹਾਈ ਕੋਰਟ ਕੱਲ੍ਹ ਨੂੰ ਜਾ ਰਹੇ ਹਾਂ ਤੇ ਹਾਈ ਕੋਰਟ ਦੇ ਵਿੱਚ ਸਾਨੂੰ ਪੂਰਨ ਵਿਸ਼ਵਾਸ ਹੈ ਕਿ ਤੇ ਇਨਸਾਫ ਮਿਲੂਗਾ, ਕਿਉਂਕਿ ਸਰਕਾਰ ਨੇ ਤਾਂ ਸਰਪੰਚੀਆਂ ਸੇਲ ਤੇ ਲਾਈਆਂ ਨੇ। ਪਿੰਡਾਂ ਚੋਂ ਪਤਾ ਲੱਗ ਰਿਹਾ ਕਿ ਪੈਂਤੀ ਤੋਂ ਪੰਜਾਹ ਲੱਖ ਜਿਹਨੇ ਦੇਤਾ ਉਹਦੇ ਹੀ ਕਾਗਜ਼ ਸਹੀ ਨੇ। ਗਰੀਬ ਬੰਦਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਡਿਕਲੇਅਰ ਕਰਤਾ ਵੀ ਜਿਹੜਾ ਗਰੀਬ ਬੰਦਾ, ਜਿਹਦੇ ਕੋਲ ਪੈਸੇ ਨਹੀਂ, ਜਿਹੜਾ ਵਿਰੋਧੀ ਧਿਰ ਦਾ, ਜਿਹੜਾ ਕਿਸੇ ਆਮ ਆਦਮੀ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਦਾ, ਉਹਦੇ ਤਾਂ ਕਾਗਜ਼ ਸਹੀ ਹੋ ਹੀ ਨਹੀਂ ਸਕਦੇ। ਸੋ ਮੈਂ ਫੇਰ ਬੇਨਤੀ ਕਰਦਾ ਕਿ ਕੱਲ ਨੂੰ ਸਾਰਾ ਦਿਨ, ਮੰਗਲਵਾਰ ਨੂੰ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਲੀਗਲ ਸੈੱਲ ਦੇ ਜਿਹੜੇ ਵਕੀਲ ਸਾਹਿਬਾਨ ਨੇ ਹਾਈ ਕੋਰਟ ਦੇ, ਉਹ ਸਾਰੇ ਪਾਰਟੀ ਦੇ ਦਫ਼ਤਰ 'ਚ ਹਾਜ਼ਰ ਹੋਣਗੇ। ਹੋਰ ਵੀ ਪਿੰਡਾਂ ਦੇ ਵਿੱਚ ਜੇ ਕਿਸੇ ਨਾਲ ਵਧੀਕੀਆਂ ਹੋਈਆਂ ਨੇ, ਤੁਸੀਂ ਸਾਰੇ ਆਓ, ਸ਼੍ਰੋਮਣੀ ਅਕਾਲੀ ਦਲ ਦਾ ਲੀਗਲ ਸੈੱਲ ਤੁਹਾਡੇ ਕੇਸ ਡਟ ਕੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਲੜਾਂਗੇ। ਔਰ ਮੈਨੂੰ ਪੂਰਨ ਆਸ ਹੈ ਕਿ ਜਿਸ ਤਰੀਕੇ ਦੀਆਂ ਵਿਧਾਇਕੀ ਵਧੀਕੀਆਂ ਕਾਨੂੰਨ ਨੂੰ ਛਿੱਕੇ ਟੰਗ ਕੇ ਇਹਨਾਂ ਦੇ ਵਿਧਾਇਕਾਂ ਨੇ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕਰਕੇ ਕੀਤੀਆਂ ਨੇ, ਇਹ ਮੂਧੇ ਮੂੰਹ ਡਿੱਗਣਗੀਆਂ, ਕਿਉਂਕਿ ਅੱਜ ਤੱਕ ਇਹਨਾਂ ਦਾ ਕੋਈ ਵੀ ਧੱਕਾ ਕੋਰਟਾਂ 'ਚ ਚੱਲ ਨਹੀਂ ਸਕਿਆ। ਧੱਕਾ ਕਰਦੇ ਨੇ, ਜਦੋਂ ਕੋਰਟ ਪਹੁੰਚਦੇ ਨੇ ਫਿਰ ਮੂਧੇ ਮੂੰਹ ਡਿੱਗਦੇ ਨੇ। ਇਹ ਵੀ ਜਿਹੜੀ ਇਲੈਕਸ਼ਨ ਦੇ ਵਿੱਚ ਧੱਕੇਸ਼ਾਹੀ ਹੈ, ਇਹਦਾ ਵੀ ਇਹੀ ਹਸ਼ਰ ਹੋਣਾ।
ਇੱਕ ਮਿੰਟ, ਮੈਂ ਸਬੂਤ ਦੇ ਦਿਆਂ ਤੁਹਾਨੂੰ। ਆ ਆ ਜਾਓ। ਇਹੋ ਜਿਹਾ ਹਾਲ ਹੋਇਆ ਮੋਗੇ ਡਿਸਟ੍ਰਿਕਟ ਦੇ ਵਿੱਚ, ਜਿਹੜੀ ਮੋਗਾ ਅਸੈਂਬਲੀ ਆ, ਕਿ ਕਈ ਪਿੰਡਾਂ ਦੇ ਜਿਹੜੇ ਉਮੀਦਵਾਰ ਆ ਉਹ ਨਾਮਜ਼ਦਗੀ ਪੱਤਰ ਦਾਖਲ ਕਰਕੇ ਆਏ ਤੇ ਉਹਨਾਂ ਨੂੰ ਰਸੀਦਾਂ ਨਹੀਂ ਦਿੱਤੀਆਂ। ਅਸੀਂ ਕਮਿਸ਼ਨ ਨੂੰ ਲਿਖਤੀ ਰਿਪੋਰਟ ਤਿੰਨ ਪਿੰਡਾਂ ਦੀ, ਚੜਿੱਕ ਦੀਆਂ ਦੋ ਪੱਤੀਆਂ ਤੇ ਇੱਕ ਹੋਰ ਨਾਲ ਪਿੰਡ ਸੀਗਾ, ਉਹਨਾਂ ਦੀਆਂ ਉਸੇ ਦਿਨ ਹੀ ਦਿੱਤੀਆਂ ਸੀ ਕਿ ਲੋਕਾਂ ਨੇ ਆਪਣੇ ਫਾਈਲਾਂ ਰੱਖ ਲਈਆਂ ਆਰਓ ਨੇ ਤੇ ਉਹਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਜਾਓ, ਤੁਹਾਡੇ ਦਾਖਲ ਹੋ ਗਏ, ਤੇ ਅਗਲੇ ਦਿਨ ਹੁਣ ਕਹਿੰਦੇ ਜੀ ਤੁਸੀਂ ਫਾਈਲਾਂ ਦੇ ਕੇ ਨਹੀਂ ਗਏ। ਆ ਮੇਰੇ ਨਾਲ ਵਿਪਨਪਾਲ ਸਿੰਘ ਖੜੇ ਆ। ਆ ਦੇਖੋ, ਨੋਮੀਨੇਸ਼ਨ ਫਾਈਲ ਕਰਦਿਆਂ ਦੀ ਇਹਨਾਂ ਦੀ ਫੋਟੋ ਹੈ ਨਾਲ, ਉੱਥੇ ਨੋਮੀਨੇਸ਼ਨ ਫਾਈਲ ਕਰਦਿਆਂ ਦੀ ਫੋਟੋ ਨਾਲ ਹੈ, ਸਬੂਤ ਨਾਲ ਹੈ, ਤੇ ਆ ਅਸੀਂ ਕਮਿਸ਼ਨਰ ਸਾਹਿਬ ਨੂੰ ਦੇ ਕੇ ਆਏ ਆ। ਤੇ ਮੈਂ ਹੁਣ ਕਮਿਸ਼ਨਰ ਸਾਹਿਬ ਨੂੰ ਬੇਨਤੀ ਕੀਤੀ ਵੀ ਜਿਹੜਾ ਤੁਹਾਡਾ ਆਰਓ ਇੰਨੀ ਗੱਲ ਤੇ ਬੇਈਮਾਨ ਹੁੰਦਾ ਹੈ ਕਿ ਨੋਮੀਨੇਸ਼ਨ ਹੀ ਨਹੀਂ ਲੈਂਦਾ, ਤੁਸੀਂ ਦੱਸੋ ਵੀ ਇਲੈਕਸ਼ਨ ਵਾਲੇ ਦਿਨ ਉਹ ਕੀ ਕੁਝ ਕਰੂਗਾ? ਗੱਲ ਇਹ ਨਹੀਂ ਹੈ ਕਿ ਜਿੰਨਾ ਆਰਓ ਨੇ ਨੋਮੀਨੇਸ਼ਨ ਰਿਜੈਕਟ ਕਰ ਦਿੱਤੇ ਤੇ ਅਸੀਂ ਸੋਚੀਏ ਕਿ ਇਹਦੇ ਨਾਲ ਗੱਲ ਖਤਮ ਹੋ ਗਈ ਵੀ ਚਲੋ ਹੁਣ ਇੱਕ ਵਾਰੀ ਜੋ ਹੋਣਾ ਸੀ ਹੋ ਗਿਆ। ਗੱਲ ਤਾਂ ਇਹ ਹੈ ਕਿ ਇਹਨਾਂ ਤੇ ਭਰੋਸਾ ਕਿਵੇਂ ਕਰੀਏ? ਇਹਨਾਂ ਨੇ ਇਲੈਕਸ਼ਨ ਵਾਲੇ ਦਿਨ, ਇਹਨਾਂ ਨੇ ਉਸ ਦੇ ਰਿਜ਼ਲਟ ਵਾਲੇ ਦਿਨ ਇਹ ਤਾਂ ਸਾਰਾ ਕੁਝ ਹੀ ਜਿਹੜਾ ਆਪਣੇ ਆਪ ਹੀ ਉਸੇ ਤਰੀਕੇ ਕਰ ਦੇਣਗੇ। ਅੱਧਾ ਕੰਮ ਇਹਨਾਂ ਨੇ ਹੁਣ ਕਰ ਦਿੱਤਾ ਤੇ ਰਹਿੰਦਾ ਖੁੰਦਾ ਕੰਮ ਜਿਹੜਾ ਉਧਰ ਕਰ ਦਾਂਗੇ। ਤਾਂ ਕਰਕੇ ਅਸੀਂ ਕਮਿਸ਼ਨ ਨੂੰ ਕਿਹਾ ਵੀ ਇਦਾਂ ਨਹੀਂ ਕੰਮ ਚੱਲਦਾ, ਇਹਨਾਂ ਤੇ ਐਕਸ਼ਨ ਲਓ, ਅੱਗੋਂ ਤੋਂ ਬਾਕੀਆਂ ਨੂੰ ਵੀ ਕੰਨ ਹੋਣ ਕਿ ਜਿਹੜੀ ਜ਼ਿੰਮੇਵਾਰੀ ਹੈ ਇਲੈਕਸ਼ਨ ਦੀ ਉਹ ਕਿਸ ਤਰ੍ਹਾਂ ਨਿਭਾਈ ਜਾਂਦੀ ਹੈ। ਆਸ ਕਰਦੇ ਹਾਂ ਕਿ ਕਮਿਸ਼ਨ ਇਹਨਾਂ ਚੀਜ਼ਾਂ ਤੇ ਨੋਟਿਸ ਲਏਗਾ।
ਹੈਲੋ, ਲਓ ਜੀ, ਲਓ।
ਬਹੁਤ ਬਹੁਤ ਸ਼ੁਕਰੀਆ।
ਹਾਂ।